ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਣਾ ਰੀਅਲ ਅਸਟੇਟ YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਅਸੀਂ ਸਾਰਿਆਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਕਿ ਹਰ ਇੱਕ ਦਾ ਸੁਪਨਾ ਘਰ ਬਣਾਉਣ ਦਾ ਅਸੀਂ ਪੂਰਾ ਕਰ ਸਕੀਏ, ਕਿਉਂਕਿ ਜ਼ਿਆਦਾਤਰ ਪਰਿਵਾਰ ਕਹਿੰਦੇ ਨੇ ਸਾਨੂੰ ਕਿ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਇਆ ਕਰੋ, ਤਾਂ ਅਸੀਂ ਸਸਤੇ ਰੇਟਾਂ ਵਿੱਚ ਵੀ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਕਿਸ਼ਤਾਂ ਤੇ ਵੀ ਬਹੁਤ ਸਾਰੇ ਪਰਿਵਾਰ ਬੈਂਕ ਲੋਨ ਤੇ ਵੀ ਕੋਠੀਆਂ ਦੀ ਮੰਗ ਕਰਦੇ ਨੇ। ਜੋ ਕੋਠੀਆਂ ਤੇ ਬੈਂਕ ਲੋਨ ਹੋ ਸਕਣ ਤਾਂ ਅਸੀਂ ਬੈਂਕ ਲੋਨ ਤੇ ਵੀ ਕੋਠੀਆਂ ਪ੍ਰੋਵਾਈਡ ਕਰਵਾ ਦਿੰਦੇ ਹਾਂ। ਕੁਝ ਪਰਿਵਾਰਾਂ 'ਚ ਜੇਕਰ ਬੈਂਕ ਲੋਨ ਨਹੀਂ ਹੁੰਦੇ, ਸਿਬਲ ਸਕੋਰ 'ਚ ਦਿੱਕਤ ਆਉਂਦੀ ਹੈ, ਤਾਂ ਆਪਣੇ ਕੋਲ ਕਈ ਪ੍ਰਕਾਰ ਦੇ ਬੈਂਕ ਇਸ ਤਰ੍ਹਾਂ ਦੇ ਹੈਗੇ ਨੇ। ਜੇ ਸਿਬਲ ਸਕੋਰ ਦੀ ਦਿੱਕਤ ਆਵੇ ਜਾਂ ਇਨਕਮ ਟੈਕਸ ਰਿਟਰਨਾਂ ਵਗੈਰਾ ਨਾ ਹੋਣ, ਤਾਂ ਵੀ ਆਪਾਂ ਬੈਂਕ ਲੋਨ ਕੁਝ ਹੱਦ ਤੱਕ, ਕੁਛ ਬਜਟ ਤੱਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਿਆਦਾ ਵੱਡਾ ਅਮਾਊਂਟ ਤਾਂ ਫਾਈਨੈਂਸ ਕਰਨ 'ਚ ਦਿੱਕਤ ਆ ਸਕਦੀ ਹੈ, ਪਰ ਛੋਟੀ ਮੋਟੀ ਅਮਾਊਂਟ ਜੋ ਹੈਗੀ ਬੈਂਕ ਲੋਨ ਵਗੈਰਾ ਹੋ ਸਕਦਾ। ਤਾਂ ਇਸ ਤੋਂ ਇਲਾਵਾ ਕਈ ਪਰਿਵਾਰ ਕਿਸ਼ਤਾਂ ਦੀ ਗੱਲ ਕਰਦੇ ਨੇ, ਤਾਂ ਆਪਾਂ ਪਿਛਲੀਆਂ ਵੀਡੀਓ ਵਿੱਚ ਕਿਸ਼ਤਾਂ ਤੇ ਵੀ ਕੋਠੀਆਂ ਦਿਖਾ ਚੁੱਕੇ ਹਾਂ 8, 10, 20 ਲੱਖ ਤੱਕ। ਕੁਛ ਡਾਊਨ ਪੇਮੈਂਟ ਕਰਕੇ ਤੁਸੀਂ ਆਪ ਡਾਇਰੈਕਟ ਮਾਲਕਾਂ ਨਾਲ ਵੀ 10-15 ਹਜ਼ਾਰ ਰੁਪਏ ਮਹੀਨਾ ਕਿਸ਼ਤ ਕਰ ਸਕਦੇ ਹੋ। ਤਾਂ ਜੇਕਰ ਚੈਨਲ ਤੇ ਨਏ ਹੋ ਤਾਂ ਨਵੇਂ ਨਵੇਂ ਸਾਰੇ ਹੀ ਦਰਸ਼ਕਾਂ ਨੂੰ ਆਪਾਂ ਇਹ ਜਾਣਕਾਰੀ ਦੇ ਦੇ ਦਿੰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਪਿਛਲੀਆਂ ਵੀਡੀਓਜ਼ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਇਸ ਬਜਟ ਦੇ ਵਿੱਚ ਕਾਫੀ ਪ੍ਰੋਪਰਟੀਜ਼ ਅਸੀਂ ਦਿਖਾ ਚੁੱਕੇ ਹਾਂ। ਉਹ ਤੁਸੀਂ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਉੱਥੇ ਜਾ ਕੇ ਦੇਖ ਸਕਦੇ ਹੋ। ਪੁਰਾਣੀ ਸਾਰੀ ਆਡੀਅੰਸ ਨੂੰ ਹੀ ਇਸ ਮੈਟਰ ਬਾਰੇ ਸਾਰਾ ਪਤਾ ਹੈ ਜੀ ਕਿ ਅਸੀਂ ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਹਾਂ, ਬੈਂਕ ਲੋਨ ਤੇ ਹੋਵੇ ਚਾਹੇ ਕਿਸ਼ਤਾਂ ਵਿੱਚ ਹੋਣ। ਠੀਕ ਹੈ ਜੀ। ਅੱਜ ਦੀ ਜੋ ਤੁਸੀਂ ਕੋਠੀ, ਇਹ ਮਕਾਨ ਦੇਖ ਰਹੇ ਹੋ, ਬੈੱਡਰੂਮ, ਵਾਸ਼ਰੂਮ, ਕਿਚਨ ਸਾਰਾ ਦੇਖ ਚੁੱਕੇ ਹੋ। ਪ੍ਰਾਈਸ, ਲੋਕੇਸ਼ਨ, ਸਾਰੀ ਡਿਟੇਲ ਹੁਣੇ ਹੀ ਆਪਾਂ ਇਸ ਵੀਡੀਓ ਵਿੱਚ ਸ਼ੇਅਰ ਕਰਨ ਲੱਗੇ ਹਾਂ, ਤਾਂ ਕਿ ਤੁਹਾਨੂੰ ਧਿਆਨ ਨਾਲ ਸੁਣ ਲਿਓ ਕਿ ਕੋਈ ਵੀ ਗੱਲ ਤੁਹਾਡੇ ਤੋਂ ਖਿਆਲ ਚੋਂ ਨਿਕਲ ਨਾ ਜਾਵੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਇਸ ਦਾ, ਇਹ 100 ਗਜ ਦੇ ਵਿੱਚ ਕੰਸਟਰਕਸ਼ਨ ਹੋਈ ਹੈ ਜੀ, ਡੇਢ ਮੰਜ਼ਿਲ ਬਣੀ ਹੋਈ ਹੈ। 100 ਗਜ ਦੇ ਵਿੱਚ ਡੇਢ ਮੰਜ਼ਿਲ ਇਹ ਕੋਠੀ ਬਣੀ ਹੋਈ ਹੈ। ਉਸ ਤੋਂ ਬਾਅਦ ਇਸ ਦਾ ਪ੍ਰਾਈਸ ਜੋ ਹੈ ਉਹ 36 ਲੱਖ ਰੱਖਿਆ ਹੋਇਆ ਮਾਲਕਾਂ ਨੇ। ਠੀਕ ਹੈ ਜੀ। ਲੋਕੇਸ਼ਨ ਧਿਆਨ ਦੇ ਨਾਲ ਸੁਣ ਲਿਓ, ਕਿਉਂਕਿ ਜ਼ਿਆਦਾਤਰ ਪਰਿਵਾਰ ਜਦੋਂ ਲੋਕੇਸ਼ਨ ਧਿਆਨ ਨਾਲ ਨਹੀਂ ਸੁਣਦੇ ਤਾਂ ਗੱਲ ਰਹਿ ਜਾਂਦੀ ਹੈ। ਇਹ ਨੰਬਰ ਨੇ, ਇਹਨਾਂ ਤੇ ਤੁਸੀਂ ਕੰਟੈਕਟ ਕਰਕੇ ਵਿਜ਼ਿਟ ਵੀ ਕਰ ਸਕਦੇ ਹੋ ਇਸ ਪ੍ਰੋਪਰਟੀ ਤੇ। ਠੀਕ ਹੈ ਜੀ। ਲੋਕੇਸ਼ਨ ਇਸ ਦੀ ਡਾਬਾ ਰੋਡ ਨਿਊ ਜਨਤਾ ਨਗਰ, ਸ਼ਿਮਲਾਪੁਰੀ ਦੇ ਨਾਲ ਜਨਤਾ ਨਗਰ ਹੈ ਜੀ। ਡਾਬਾ ਰੋਡ ਤੋਂ ਵੀ ਆ ਸਕਦੇ ਹੋ, ਗਿੱਲ ਰੋਡ ਤੋਂ ਵੀ ਆ ਸਕਦੇ ਹੋ। ਠੀਕ ਹੈ ਜੀ। ਜਨਤਾ ਨਗਰ ਇਸ ਦੀ ਲੋਕੇਸ਼ਨ ਹੈ, ਲੁਧਿਆਣੇ ਵਿੱਚ ਇਹ ਕੋਠੀ ਮੌਜੂਦ ਹੈ। ਠੀਕ ਹੈ ਜੀ। ਬਾਕੀ ਮੌਕੇ ਤੇ ਰੇਟ ਹੋਰ ਵੀ ਘੱਟ ਵੱਧ ਹੋ ਜਾਊਗਾ। ਅੱਗੇ ਆਉਣ ਵਾਲੇ ਸਮੇਂ ਵਿੱਚ ਅਸੀਂ 10 ਲੱਖ, 20 ਲੱਖ, 30 ਲੱਖ, 40 ਲੱਖ ਤੱਕ ਕਾਫੀ ਪ੍ਰੋਪਰਟੀਆਂ ਪੋਸਟ ਕਰਨ ਵਾਲੇ ਹਾਂ। YouTube channel ਤੇ ਜੁੜੇ ਹੋਵੋਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗੀ ਤੇ ਤਾਂ ਤੁਸੀਂ ਉਹ ਵੀਡੀਓਜ਼ ਦੇਖ ਸਕੋਗੇ। ਠੀਕ ਹੈ ਜੀ। ਬਾਕੀ ਪੂਰੀ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਵਿੱਚ ਹੋਰ ਸਸਤੀਆਂ ਕੋਠੀਆਂ ਅਸੀਂ ਦਿਖਾਉਂਦੇ ਰਹਿਣਾ। ਚੈਨਲ ਨਾਲ ਜੁੜੇ ਰਹੋ। ਇੰਸਟਾਗ੍ਰਾਮ ਪੇਜ ਜਾਂ ਵੈਬਸਾਈਟ ranarealestate97.com ਤੇ ਜਾ ਕੇ ਸਾਰੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।